ਕਬੀਰ ਡਗਮਗ ਕਿਆ ਕਰਹਿ, ਕਹਾਂ ਡੁਲਾਵਹਿ ਜੀਉ। ਸਰਬ ਸੁਖ ਕੋ ਨਾਇਕੋ, RAM ਨਾਮ ਰਸ ਪੀਓ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਤੀਜਾ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਕਬੀਰ ਸਾਹਿਬ ਸਮੁੱਚੀ ਖਲਕਤ ਨੂੰ, ਸਮੁੱਚੇ ਜਗਤ ਨੂੰ, ਸਮੁੱਚੇ ਸੰਸਾਰ ਨੂੰ ਇੱਕ ਸਾਂਝਾ ਉਪਦੇਸ਼ ਦਿੰਦੇ ਨੇ। ਕਹਿੰਦੇ ਨੇ ਕਿ ਹੇ ਜੀਵ, ਤੂੰ ਕਿਉਂ ਡੋਲ ਰਿਹਾ, ਕਿਉਂ ਡਗਮਗਾ ਰਿਹਾ, ਇਹਨਾਂ ਪਦਾਰਥਾਂ ਦੇ ਮੋਹ ਉੱਤੇ ਕਿਉਂ ਡੋਲਦਾ ਹੈ, ਇਹਨਾਂ ਵਿਕਾਰਾਂ ਦੇ ਪਿੱਛੇ ਕਿਉਂ ਤੁਰਿਆ ਫਿਰਦਾ, ਕਿਉਂ ਤੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਤੋਂ ਅਵੇਸਲਾ ਹੋਇਆ ਹੋਇਆ? ਕਿਉਂਕਿ ਜਿਹੜਾ ਆਨੰਦ ਦੁਨੀਆ ਦੇ ਪਦਾਰਥਾਂ ਵਿੱਚ, ਇਹਨਾਂ ਵਾਸਨਾ, ਇਹਨਾਂ ਵਿਕਾਰਾਂ ਵਿੱਚ ਨਹੀਂ ਹੈ, ਇਸ ਜੱਗ ਦੇ ਮੋਹ ਵਿੱਚ ਨਹੀਂ ਹੈ, ਅਸਲ ਵਿੱਚ ਉਹ ਸੁੱਖ ਹੈ ਜਿਹੜਾ ਕਬੀਰ ਸਾਹਿਬ ਕਹਿੰਦੇ ਨੇ, ਉਸ ਸੁੱਖਾਂ ਦੇ ਘਰ, ਉਸ ਆਨੰਦਾਂ ਦੇ ਘਰ, ਇਹ ਸਾਰੇ ਸੁੱਖਾਂ ਦੇ ਮਾਲਕ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਵਿੱਚ ਹੈ। ਕਬੀਰ ਡਗਮਗ ਕਿਆ ਕਰਹਿ, ਕਹਾਂ ਡੁਲਾਵੈ ਜੀਉ, ਸਰਬ ਸੁਖ ਕੋ ਨਾਇਕੋ, RAM ਨਾਮ ਰਸ ਪੀਓ। ਸਾਰੇ ਸੁੱਖਾਂ ਦਾ ਮਾਲਕ ਜਿਹੜਾ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਹੈ ਨਾ, ਉਹਦੇ ਨਾਮ ਦੇ ਰਸ ਨੂੰ ਪੀਆ ਕਰ, ਭਾਵ ਕਿ ਪਰਮਾਤਮਾ ਦੇ ਨਾਮ ਨੂੰ ਜਪਿਆ ਕਰ। ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਵਿੱਚ ਹੀ ਸੁੱਖ ਹੈ। ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਸੁਖੀ ਨਹੀਂ ਹੋਇਆ ਜਾ ਸਕਦਾ, ਆਨੰਦ ਮਾਣਿਆ ਨਹੀਂ ਜਾ ਸਕਦਾ, ਕਿਉਂਕਿ ਆਨੰਦ ਤੋਂ ਵਾਂਝੇ ਰਹਿ ਜਾਈਦਾ ਜਦੋਂ ਉਸ ਪਰਮਾਤਮਾ ਅਕਾਲ ਪੁਰਖ ਦੀ ਯਾਦ ਨੂੰ ਆਪਣੇ ਜੀਵਨ ਦੇ ਵਿੱਚੋਂ ਵਿਸਾਰ ਦੇਈਦਾ। ਇਸ ਕਰਕੇ ਪਰਮਾਤਮਾ ਨੂੰ ਜਪਣਾ, ਉਸ ਮਾਲਕ ਦੀ ਯਾਦ ਵਿੱਚ ਜੁੜੇ ਰਹਿਣਾ, ਗੁਰੂ ਦੇ ਦੱਸੇ ਰਾਹ ਦੇ ਉੱਤੇ ਤੁਰਨਾ, ਇਹ ਮਨੁੱਖਾ ਜੀਵਨ ਦਾ ਸਭ ਤੋਂ ਵੱਡਾ ਹਿੱਸਾ ਹੈ। ਮਨੁੱਖ ਨੇ ਉਸ ਪਰਮਾਤਮਾ ਦੀ ਯਾਦ ਵਿੱਚ ਜੁੜਨਾ ਹੈ। ਸਤਿਗੁਰ ਕਹਿੰਦੇ ਨੇ, ਇਸ ਕਰਕੇ ਹੇ ਜੀਵ, ਤੂੰ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਨਾ ਭੁਲਾ। ਇਹਨਾਂ ਸੁੱਖਾਂ ਦੇ ਅੰਦਰ, ਇਹਨਾਂ ਵਿਕਾਰਾਂ ਦੇ ਅੰਦਰ ਗੁਲਤਾਨ ਹੋ ਕੇ ਤੂੰ ਡੋਲ ਨਾ, ਪਰਮਾਤਮਾ ਤੇ ਸਿਦਕ ਭਰੋਸਾ ਰੱਖ, ਅਕ ਅਕਾਲ ਪੁਰਖ ਜੀ ਦੇ ਸਿਮਰਨ ਤੇ ਯਕੀਨ ਰੱਖ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਜਿਹੜਾ, ਉਹ ਸੁੱਖਾਂ ਦਾ ਘਰ ਹੈ, ਰਸਾਂ ਦਾ ਘਰ ਹੈ। ਉਸ ਪਰਮਾਤਮਾ ਦੇ ਨਾਮ ਵਿੱਚੋਂ ਹਰ ਇੱਕ ਸੁੱਖ ਪ੍ਰਾਪਤ ਹੁੰਦਾ ਹੈ। ਆਤਮਾ ਦਾ ਸੁੱਖ, ਸਰੀਰ ਦਾ ਸੁੱਖ ਤੇ ਮਨ ਦਾ ਸੁੱਖ, ਇਹ ਸਾਰੇ ਸੁੱਖਾਂ ਦੀ ਖਾਣ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਉਸ ਅਕਾਲ ਪੁਰਖ ਦੇ ਨਾਮ ਨੂੰ ਜਪਿਆ ਕਰ।